ਹਾਲ ਦੇ ਵਿੱਚ ਸੁਸ਼ੋਭਿਤ ਭਰਾਵੋ, ਭੈਣੋ ਤੇ ਬੱਚਿਓ, ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਇੱਕ ਅਹਿਮ, ਚਲੋ ਜਿੱਦਾਂ ਮੇਰੇ ਵੀਰ ਤਾਮਿਲਨਾਡੂ ਤੋਂ ਆਏ ਸੀਗੇ, ਆਏ ਨੇ ਆਪਣੇ ਜੀਵਨ ਸਿੰਘ ਜੀ, ਉਹਨਾਂ ਨੇ ਕਿਹਾ ਕਿ ਵੀ you can say ਕਿ ਅਸੀਂ ਰਿਮੈਂਬਰ ਕਰਦੇ ਹਾਂ, ਅੱਜ ਇਹੋ ਜਿਹਾ ਦਿਹਾੜਾ ਹੈਗਾ ਹਿਊਮਨ ਰਾਈਟ ਡੇ ਦਾ। ਤੇ ਇਹ ਜਿਹੜਾ you U N ਦਾ ਇੱਕ ਮੈਂ ਤੁਹਾਨੂੰ ਯਾਦ ਦਿਲਾ ਦੇਵਾਂ ਕਿ U N Charter of Human Rights ਜਿਹੜਾ ਹੈ, ਸਾਨੂੰ ਐਟਲੀਸਟ ਅਸੀਂ ਇੱਥੇ ਜਿਹੜੇ ਬੈਠੇ ਹਾਂ ਪੰਜਾਬ 'ਚ, ਸਾਨੂੰ ਫਖਰ ਮਹਿਸੂਸ ਕਰਨਾ ਚਾਹੀਦਾ ਹੈ ਕਿ ਸਾਡੇ ਇੱਕ ਭਰਾ ਨੇ ਪਾਕਿਸਤਾਨ ਤੋਂ, ਇੰਗਲੈਂਡ ਸੈਟਲ ਨੇ, ਇਕਤਦਾਰ ਚੀਮਾ ਡਾਕਟਰ, ਉਹਨਾਂ ਨੇ ਤਿੰਨ ਬਾਣੀ ਦੀਆਂ ਤੁਕਾਂ ਹਿਊਮਨ ਰਾਈਟ ਚਾਰਟਰ ਦੇ ਵਿੱਚ ਪਵਾਈਆਂ ਨੇ, ਜਿਹੜੀਆਂ ਕਿ ਅੱਜ ਉੱਥੇ ਸੁਸ਼ੋਭਿਤ ਨੇ, ਜਿਹੜੀ ਦਰਸਾਉਂਦੀਆਂ ਨੇ ਕਿ ਵੀ ਕੀ ਸਾਡੇ ਕੋਲ ਸਾਡਾ ਇਤਿਹਾਸ ਕੀ ਹੈ, ਕੀ ਸਾਡਾ ਵਿਰਸਾ ਹੈ ਤੇ ਅਸੀਂ ਉਹਦੇ ਤੇ ਉੱਤੇ ਆਪਾਂ ਕਿੰਨਾ ਅਮਲ ਕਰ ਰਹੇ ਹਾਂ। ਇਹ ਸਾਨੂੰ ਸੋਚਣ ਵਾਲੀ ਗੱਲ ਹੈ। ਇਹ ਤੇ ਚਲੋ ਮੂੰਹ ਜ਼ਬਾਨੀ ਗੱਲ ਹੋ ਗਈ ਕਿ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਵੀ ਸਾਨੂੰ ਗੁਰੂ ਸਾਹਿਬਾਂ ਨੇ ਕੀ ਕੁਝ ਸਿੱਖਿਆਵਾਂ ਦਿੱਤੀਆਂ ਨੇ, ਜਿਹੜੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ। ਪਰ ਜਿਹੜੀ ਗੱਲ ਭੈਣ ਜੀ ਨੇ ਵੀ ਕੀਤੀ ਸੀਗੀ ਕਿ ਵੀ ਅਸੀਂ ਗੱਲਾਂ ਤੇ ਬਥੇਰੀਆਂ ਕਰਦੇ ਹਾਂ, ਜਿਹੜੀ ਗੱਲ ਜੀਵਨ ਸਿੰਘ ਨੇ ਵੀ ਕੀਤੀਆਂ ਨੇ ਕਿ we talk a lot but we don't act, ਜਿਹੜੀ ਗੱਲ I think what you had also said ਕਿ ਸਾਨੂੰ ਇਹ ਸੋਚਣਾ ਚਾਹੀਦਾ ਹੈ ਕਿ ਵੀ ਗੱਲਾਂ, ਸੈਮੀਨਾਰ ਕਰਨੇ ਚੰਗੇ ਨੇ, ਯਾਦ ਰੱਖਣਾ, ਜਿੱਦਾਂ ਰਜਵਿੰਦਰ ਨੇ ਕਿਹਾ, ਯਾਦ ਰੱਖਣਾ ਵੀ ਚਾਹੀਦਾ ਹੈ, ਨੋ ਡਾਊਟ, ਨਹੀਂ ਤੇ ਅਦਰਵਾਈਜ਼ ਉਹ ਜਿਹੜੀ ਪੁਰਾਣੀ ਗੱਲ ਹੈਗੀ ਕਿ ਵੀ those who forget history are bound to repeat it. ਪਰ ਉਹਦੇ ਨਾਲ ਨਾਲ ਸਾਨੂੰ ਜਿਹੜਾ ਹੈਗਾ ਐਕਸ਼ਨ, ਐਕਸ਼ਨੇਬਲ ਐਕਸ਼ਨ ਵੀ ਲੈਣਾ ਚਾਹੀਦਾ। ਹੁਣ ਭੈਣ ਜੀ ਨੇ ਕੁਝ ਕੇਸ ਕੀਤਾ ਹੋਣਾ, ਕਿੰਨੇ ਕੁ ਬੰਦੇ ਇਹਨਾਂ ਨਾਲ ਜਾ ਕੇ ਉਹਨਾਂ ਨੇ ਮੋਢੇ ਨਾਲ ਮੋਢਾ ਮਿਲਾਇਆ, ਕਿਹੜੀਆਂ ਆਰਗੇਨਾਈਜੇਸ਼ਨ ਤੇ ਕਹਿੰਦੇ ਨੇ ਆਰਗੇਨਾਈਜੇਸ਼ਨਸ ਵੀ ਜਿਹੜੀਆਂ ਬਣੀਆਂ ਸੀਗੀਆਂ, ਉਹਨਾਂ ਨੇ ਵੀ ਇਹਨਾਂ ਦਾ ਸਾਥ ਨਹੀਂ ਦਿੱਤਾ। ਗੁਰੂ ਸਾਹਿਬ ਦਾ ਜਿਹੜਾ ਗੁਰੂ ਨਾਨਕ ਸਾਹਿਬ ਦਾ ਹੀ ਫਰਮਾਨ, ਜੋ ਤਉ ਪ੍ਰੇਮ ਖੇਡਣ ਕਾ ਚਾਓ, ਸਿਰ ਤਲ ਧਰੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ। ਇਸੀ ਹਿਊਮਨ ਰਾਈਟ ਦੀ ਰੱਖਿਆ ਕਰਦਿਆਂ ਹੋਏ ਨੌਵੇਂ ਮਹਿਲ ਨੇ, ਨੌਵੇਂ ਨਾਨਕ ਨੇ ਆਪਣੀ ਕੁਰਬਾਨੀ ਦਿੱਤੀ। ਇਸੀ ਪਿਆਰ ਦੇ ਕਾਰਨ ਉਹਨਾਂ ਨੇ ਕੁਰਬਾਨੀ ਦਿੱਤੀ। ਆਪਾਂ ਸੋ ਮੇਰਾ ਕਹਿਣ ਦਾ ਮਤਲਬ ਇਹ ਸਾਡੇ ਕੋਲ ਐਗਜ਼ਾਮਪਲਸ ਨੇ ਜਿਹੜੀ ਸਾਡੀ ਹਿਸਟਰੀ ਸਾਨੂੰ ਦੱਸਦੀ ਹੈ। ਸੋ ਕਤ ਜਾਣੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ। ਜਿਹੜੀ ਗੱਲ ਰਾਜਵਿੰਦਰ ਜੀ ਨੇ ਕੀਤੀ ਕਿ ਅਸੀਂ ਸਾਨੂੰ ਜਦ ਤਾਈਂ ਅਸੀਂ ਦੂਜੇ ਦੀ ਪੀੜ ਨੂੰ ਆਪਣੀ ਪੀੜ ਨਹੀਂ ਸਮਝਾਂਗੇ, ਤਦ ਤਾਈਂ ਅਸੀਂ ਹਿਊਮਨ ਰਾਈਟ ਦੀ ਗੱਲਾਂ ਵੀ ਕਰੀ ਜਾਵਾਂਗੇ, ਸਾਰਾ ਕੁਝ ਕਰੀ ਜਾਵਾਂਗੇ। ਮਹਿਸੂਸ ਕਰਨਾ ਚਾਹੀਦਾ ਸਾਨੂੰ ਕਿ ਅਗਲੇ ਦੀ ਪੀੜ ਵੀ ਸਾਡੀ ਪੀੜ ਸਾਡੀ ਪੀੜ ਹੈ।
ਤੇ ਜਿਹੜੀ ਗੱਲਾਂ ਚੱਲੀਆਂ, ਠੀਕ ਹੈ, ਇਹਨਾਂ ਦਾ ਹੈਗਾ ਕਿ ਵੀ ਕਾਸਟਿਜ਼ਮ ਇੱਕ ਇੱਕ ਧੱਬਾ ਹੈ ਜਿਹੜਾ ਇਸ ਮੁਲਕ 'ਚ ਹੈ ਤੇ ਜਿਹਦੇ ਵਿੱਚ ਹਿਊਮਨ ਰਾਈਟ ਵਾਇਓਲੇਸ਼ਨ ਬਾਖੂਬੀ ਹੁੰਦੀਆਂ ਨੇ। ਚਲੋ ਪੰਜਾਬ 'ਚ ਜਿੰਨੀਆਂ ਹੁੰਦੀਆਂ ਨੇ ਮਾੜੀਆਂ ਮੋਟੀਆਂ, ਬਟ I ਨੋ ਕਿ ਆਊਟ ਆਫ ਪੰਜਾਬ, ਜਿੱਦਾਂ ਨੇ ਸਾਊਥ ਦੀ ਗੱਲ ਕੀਤੀ ਹੈ ਜਾਂ ਹੋਰ ਵੀ ਥਾਵਾਂ ਤੇ ਜਿਹੜਾ ਹਿੰਦੀ ਹਾਰਟਲੈਂਡ ਹੈ, ਉੱਥੇ ਜਿਹੜਾ ਦਲਿਤਾਂ ਨਾਲ ਜਿਹੜਾ ਜਿਹੜੀ ਤਸ਼ੱਦਦ ਹੁੰਦੀ ਹੈ, ਜਿਹੜਾ ਉਹਨਾਂ ਦੇ ਉੱਤੇ ਹਿਊਮਨ ਰਾਈਟ ਵਾਇਓਲੇਸ਼ਨ ਹੁੰਦੀਆਂ ਨੇ, ਬਹੁਤ ਹੁੰਦੀਆਂ ਨੇ। So casteism no doubt is a ਧੱਬਾ ਔਨ ਹਿਊਮਨ ਰਾਈਟ, ਮਤਲਬ ਇਹਨੂੰ ਡੈਫੀਨਿਟਲੀ ਇਰੈਡੀਕੇਟ ਕਰਨ ਦੀ ਲੋੜ ਹੈ। ਤੇ ਪਰ ਅਸੀਂ ਵੀ ਉਹਦੇ ਵਿੱਚ ਕਿੰਨਾ ਕਿੰਨਾ ਦਾ, ਮਤਲਬ ਪਿੱਛੇ ਗੱਲ ਚੱਲੀ ਸੀਗੀ ਕਿ ਹਿੰਦੂਆਂ ਦੀ ਤੇ ਮੁਸਲਮਾਨਾਂ ਦੀ। ਆ ਹੁਣ ਪਿੱਛੇ ਅਸੀਂ ਅਸੀਂ ਇੱਥੇ ਹੀ ਕੋਈ ਮੇਰੇ ਖਿਆਲ ਕੋਈ ਫੰਕਸ਼ਨ ਸੀਗਾ, ਜਦੋਂ ਬੰਦੇ ਨੇ ਗੱਲ ਕੀਤੀ ਸੀਗੀ ਗੁਰਦੁਆਰਿਆਂ ਤੇ ਮਸਜਿਦਾਂ ਦੀ ਨਾਸੂਰ ਹੋ ਗਏ, ਜਿਹੜੀ ਇਲੈਕਸ਼ਨ ਚੱਲੀ ਸੀਗੀ, ਤੇ ਫਿਰ ਉਹ ਕਹਿੰਦਾ ਨਹੀਂ ਜੀ, ਮੈਂ ਕਹਿਣਾ ਨਹੀਂ ਚਾਹੁੰਦਾ ਸੀ ਗੁਰਦੁਆਰਾ, ਮੈਂ ਮੈਂ ਮਸਜਿਦ ਤੇ ਮਦਰਸਾ ਕਹਿਣਾ ਚਾਹੁੰਦਾ ਸੀਗਾ। ਤੇ ਅਸੀਂ ਉਹਨਾਂ ਨੂੰ ਸਾਰ ਉਸ ਟਾਈਮ ਵੀ ਮੈਂ ਗੱਲ ਕੀਤੀ ਸੀਗੀ, ਉਹਨਾਂ ਉਹ ਸਾਰੇ ਸਮਝ ਲੈਣ ਕਿ ਅਸੀਂ ਤੇ ਸਾਡੇ ਤੇ ਗੁਰੂ ਸਾਹਿਬ ਨੇ, ਸਾਡੇ ਤੇ ਛੇਵੇਂ ਮਹਿਲ ਨੇ ਮਸਜਿਦ ਉਸਾਰੀ ਹੋਈ ਹੈ, ਸ੍ਰੀ ਗੁਰੂ ਹਰਗੋਬਿੰਦਪੁਰ ਗੁਰੂ ਕੀ ਮਸੀਤ ਵਸਦੀ ਹੈ, ਤੇ ਸਾਡੇ ਲਈ ਮਸਜਿਦ ਵੀ ਉਨੇ ਹੀ ਸਤਿਕਾਰਯੋਗ ਨੇ, ਮੰਦਿਰ ਵੀ ਉਨੇ ਹੀ ਸਤਿਕਾਰਯੋਗ ਨੇ ਜਿੰਨੇ ਗੁਰਦੁਆਰੇ ਸਾਡੇ ਲਈ ਸਤਿਕਾਰਯੋਗ ਨੇ। ਇਹ ਸਾਡੀ ਫਲਸਫਾ ਇਹ ਸਾਡਾ ਫਲਸਫਾ ਹੈ। ਸਾਨੂੰ ਇਸ ਚੀਜ਼ ਨੂੰ ਉਭਾਰਨਾ ਚਾਹੀਦਾ ਤੇ ਸਾਡੇ ਉੱਤੇ ਜ਼ਿੰਮੇਵਾਰੀ ਬੜੀ ਬਣਦੀ ਹੈ ਬਤੌਰ ਸਿੱਖ, ਜਿਹੜੇ ਕਿ ਗੁਰੂ ਗ੍ਰੰਥ ਸਾਹਿਬ ਨੂੰ ਪੜ੍ਹਦੇ ਨੇ, ਵਾਚਦੇ ਨੇ, ਕਿ ਅਸੀਂ ਉਹਦੇ ਤੇ ਅਮਲ ਕਰੀਏ ਤੇ ਅਸੀਂ ਲੋਕਾਂ ਨੂੰ ਦੱਸੀਏ ਕਿ ਵੀ ਸਾਡਾ ਕੀ ਸਾਡਾ ਫਲਸਫਾ ਹੈ। ਅਸੀਂ ਸਾਰੇ ਹੀ ਜਿੱਥੇ ਵੀ ਕੋਈ ਲਤਾੜਿਆ ਹੈਗਾ, ਜਿੱਥੇ ਵੀ ਕੋਈ ਓਪਰੈਸਡ ਹੈਗਾ, ਜਿੱਥੇ ਵੀ ਹਿਊਮਨ ਰਾਈਟ ਵਾਇਓਲੇਸ਼ਨ ਹੈ, ਜਿੱਥੇ ਵੀ ਇਨਜਸਟਿਸ ਹੋ ਰਹੀ ਹੈ, ਉੱਥੇ ਸਿੱਖ ਖੜੇਗਾ। ਉਹ ਹਮੇਸ਼ਾ ਖੜਿਆ ਹੈ ਤੇ ਅੱਗੇ ਨੂੰ ਵੀ ਖੜੇਗਾ। ਤੇ ਮੈਂ ਤੇ ਸਮਝਦਾ ਜਿਹੜਾ ਵੀ ਬੰਦਾ ਗੁਰੂ ਸਾਹਿਬ ਦੀ ਬਾਣੀ ਨੂੰ ਪੜ੍ਹਦਾ ਹੈ, ਉਸ ਪਾਸੇ ਤੁਰਦਾ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹਦਾ ਹੈ, ਉਹ ਗੁਰੂ ਦਾ ਸਿੱਖ ਹੈ। ਉਹਨੂੰ ਇਸ ਪਾਸੇ ਤੁਰਨ ਦਿਓ। ਸਾਨੂੰ ਵੀ ਆਪਣਾ ਹਿਰਦਾ ਵਿਸ਼ਾਲ ਕਰਨਾ ਚਾਹੀਦਾ ਹੈ। ਮੇਰੇ ਹਿਸਾਬ ਨਾਲ ਦੁਨੀਆ ਦੇ ਅੱਠ ਬਿਲੀਅਨ ਬੰਦੇ ਗੁਰੂ ਨਾਨਕ ਸਾਹਿਬ ਦੇ ਪੰਥ ਦੇ ਪਾਂਦੀ ਹੈਗੇ, ਉਹਨਾਂ ਨੂੰ ਇਸ ਪਾਸੇ ਆਣ ਦਿਓ। ਅਸੀਂ ਵੀ ਆਪਣਾ ਹਿਰਦਾ ਇੰਨਾ ਵਿਸ਼ਾਲ ਕਰੀਏ, ਸੰਕੋਚ ਕੇ ਨਾ ਰੱਖੀਏ ਆਪਣੇ ਆਪ ਨੂੰ। ਗੱਲ ਚੱਲੀ ਸੀਗੀ, ਆਹੀ ਗੱਲ ਜਿਹੜੀ ਸੀਗੀ ਕਿ ਵੀ ਅਸੀਂ ਇਕੱਠੇ ਕਿੱਦਾਂ ਹੋਣਾ। ਆ ਪਿੱਛੇ ਹੀ ਮੇਰੇ ਖਿਆਲ ਤਿੰਨ ਚਾਰ ਦਿਨ ਪਹਿਲਾਂ ਕੋਈ ਘਟਨਾ ਹੋਈ ਸੀਗੀ ਇੱਥੇ ਕੋਈ ਪਿੰਡ ਮੁਹਾਲੀ, ਕੋਈ ਬੇਅਦਬੀ ਦੀ, ਠੀਕ ਹੈ ਨਾ, ਉਹ ਨਿਕਲਿਆ ਸੀਗਾ, ਮੈਂ ਦਿੱਲੀ ਸੀਗਾ ਤੇ ਮੈਨੂੰ ਕੋਈ ਆ ਗਿਆ ਕਿ ਜੀ ਤੁਸੀਂ ਆ ਜਾਓ ਜੀ ਅੱਜ ਟੀਵੀ ਉੱਤੇ। ਉੱਥੇ ਇੱਕ ਬੰਦੇ ਨੇ ਬੜੀ ਵਧੀਆ ਗੱਲ ਕੀਤੀ, ਕਿਉਂਕਿ ਉਹ ਦਾਦੂਵਾਲ ਸੀਗਾ, ਕਹਿੰਦਾ ਜੀ ਮੈਂ ਭਗਵੰਤ ਮਾਨ ਨੂੰ ਮਿਲਣ ਚਲਾ ਗਿਆ ਕਿ ਵੀ ਦੋ ਸੌ ਪਚਾਨਵੇਂ ਏ ਦੀ ਤੁਸੀਂ ਇਹਦੀ ਜਿਹੜੀ ਸਜ਼ਾ ਇਹਨੂੰ ਹੋਰ ਵਧਾਓ। ਤੇ ਇੱਥੇ ਅਪੈਰੈਂਟਲੀ ਅਕਾਲੀ ਸਰਕਾਰ ਨੇ ਵੀ ਉਹ ਉਹ ਬੈਠਾ ਸੀਗਾ ਚਾਵਲਾ, ਉਹ ਕਹਿੰਦਾ ਨਹੀਂ ਜੀ ਸਾਡੀ ਸਰਕਾਰ ਨੇ ਜੀ ਪਹਿਲਾਂ ਹੀ ਇਹ ਪਾਸ ਕੀਤਾ ਹੋਇਆ ਹੈ ਅਸੈਂਬਲੀ 'ਚ ਕਿ ਜੀ ਇਹਦੀ ਉਮਰ ਕੈਦ ਹੋਣੀ ਚਾਹੀਦੀ ਸਜ਼ਾ। ਕੀ ਬਣਿਆ ਉਹਦਾ? ਤੇ ਉੱਥੇ ਇੱਕ ਬੰਦੇ ਨੇ ਜਿਹੜਾ ਫੋਨ ਤੇ ਆਇਆ ਸੀਗਾ, ਉਹਨੇ ਬੜੀ ਵਧੀਆ ਗੱਲ ਕੀਤੀ, ਕਹਿੰਦਾ ਜੀ ਤੁਸੀਂ ਸਾਰੇ ਤੇ ਗੱਲ ਕਰ ਰਹੇ ਹੋ, ਮਾਝੀ ਵੀ ਸੀਗਾ ਉਸ ਉਸ ਪੈਨਲ ਦੇ ਵਿੱਚ, ਕਹਿੰਦਾ ਤੁਸੀਂ ਸਾਰੇ ਗੱਲ ਕਰ ਰਹੇ ਹੋ, ਪਰ ਤੁਸੀਂ ਜੇ ਅੱਡ ਅੱਡ ਹਰ ਇੱਕ ਬੰਦਾ ਹੈ ਜਾਪਦਾ ਹੈ ਕਿ ਸਿਹਰਾ ਆਪਣੇ ਸਿਰ ਤੇ ਉਹ ਲੈਣਾ ਲਾਣਾ ਚਾਹੁੰਦਾ। ਸੋ ਐਸਜੀਪੀਸੀ ਚਾਹੁੰਦੀ ਹੈ ਕਿ ਜੀ ਸਿਹਰਾ ਸਾਡੇ ਸਿਰ ਤੇ ਆਵੇ, ਦਾਦੂਵਾਲ ਚਾਹੁੰਦਾ ਜੀ ਮੈਂ ਆਪਣਾ ਆਪਣੀ ਲੈ ਲਵਾਂ, ਆਪਣੀ ਇਹਦੇ ਵਿੱਚ ਗੱਲ ਲੈ ਲਵਾਂ, ਤੇ ਅਸੀਂ ਇਕੱਠੇ ਹੋ ਕੇ ਕਿਉਂ ਨਹੀਂ ਜਾ ਸਕਦੇ? ਸੋ ਇਹੀ ਗੱਲ ਜਿਹੜੀ ਹੈਗੀ ਜਿਹੜੀ ਜਸਟਿਸ ਸਾਹਿਬ ਨੇ ਵੀ ਕੀਤੀ ਹੈ, ਅਗਰ ਕੁਝ ਵੀ ਚੀਜ਼ ਜਿੱਥੇ ਆਪਾਂ ਨੂੰ ਲੱਗਦਾ ਹੈ ਕਿ ਹਿਊਮਨ ਰਾਈਟ ਵਾਇਲੇਸ਼ਨ ਹੈ, ਇਨਜਸਟਿਸ ਹੈ, ਅਗਰ ਸੰਗਤ ਜਿਹੜੀ ਹੈ, ਅਗਰ ਸੰਗਤੀ ਰੂਪ ਦੇ ਵਿੱਚ ਅਸੀਂ ਇਕੱਠੇ ਹੋ ਕੇ ਅਸੀਂ ਉੱਥੇ ਜਾਈਏ, ਆਪਣਾ ਯੋਗਦਾਨ ਪਾਈਏ, ਤੇ ਮੇਰਾ ਖਿਆਲ ਕੋਈ ਵੀ ਬੰਦਾ ਇਹੋ ਜਿਹਾ ਹੈ ਨਹੀਂ ਕਿ ਤੁਹਾਡੇ ਮੂਹਰੇ ਖੜ ਸਕੇਗਾ। ਕਿਉਂਕਿ ਦੇਖੋ ਪੀਪਲਸ ਪਾਵਰ, ਆਪਾਂ ਕਹਿੰਦੇ ਹਾਂ ਅਸੀਂ ਇੱਕ ਡੈਮੋਕ੍ਰੇਸੀ 'ਚ ਰਹਿ ਰਹੇ ਹਾਂ, ਸੋ ਕਾਲਡ ਪੀਪਲਸ ਪਾਵਰ ਜਿਹੜਾ ਹੈ ਨਾ ਉਹ ਬੜਾ ਵੱਡਾ ਇੱਕ ਤੁਹਾਡੇ ਕੋਲ ਇੱਕ ਹਥਿਆਰ ਹੈ। ਪਰ ਅਸੀਂ ਗੱਲਾਂ ਜ਼ਿਆਦਾ ਕਰਦੇ ਹਾਂ, ਐਕਸ਼ਨੇਬਲ ਆਪਾਂ ਐਕਸ਼ਨ ਦੇ ਉੱਤੇ ਅਸੀਂ ਥੋੜ੍ਹੇ ਜਿਹੇ ਮੇਰਾ ਖਿਆਲ ਹਾਲੀ ਸਾਨੂੰ ਹੋਰ ਕੰਮ ਕਰਨ ਦੀ ਲੋੜ ਹੈ। ਤੇ ਉਮੀਦ ਰੱਖਦਾ ਕਿ ਵੀ ਅੱਗੇ ਤੋਂ ਇਹ ਇਹ ਵੀ ਸੈਮੀਨਾਰ ਜ਼ਰੂਰੀ ਨੇ, ਯਾਦ ਰੱਖਣਾ ਵੀ ਜ਼ਰੂਰੀ ਹੈ, ਬਟ ਐਕਸ਼ਨ ਲੈਣਾ ਜਿਹੜਾ ਹੈਗਾ ਉਹਦੇ ਵਿੱਚ ਸਾਨੂੰ ਸਾਰਿਆਂ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ। ਤੇ ਜਿੱਥੇ ਵੀ ਜਦੋਂ ਵੀ ਕੋਈ ਕਾਲ ਆਵੇ, ਜਿਹੜਾ ਵੀ ਬੰਦਾ, ਜਿੱਦਾਂ ਰਜਿੰਦਰ ਜੀ ਨੇ ਕਿਹਾ ਕਿ ਅਗਰ ਤੁਹਾਡੇ ਵਾਕਈ ਤੁਹਾਡੇ ਹਿਰਦੇ ਦੇ ਵਿੱਚ ਹਿਊਮਨ ਰਾਈਟਸ ਲਈ ਪਿਆਰ ਹੈ, ਤੇ ਜਿੱਥੇ ਵੀ ਕੋਈ ਕਾਲ ਆਵੇ, ਕੰਮ ਛੱਡ ਕੇ ਅਗਰ ਤੁਸੀਂ ਛੱਡ ਸਕਦੇ ਹੋ ਆਪਣਾ, ਉੱਥੇ ਜਾ ਕੇ ਆਪਣਾ ਯੋਗਦਾਨ ਪਾਓ, ਉੱਥੇ ਜਾ ਕੇ ਆਪਣੀ ਆਪਣੀ ਪ੍ਰਦਰਸ਼ਨ ਤੁਸੀਂ ਸ਼ੇਅਰ ਕਰੋ। ਹਾਂ, ਇਹ ਜ਼ਰੂਰ ਹੈ, ਮੇਰੇ ਰਿਟਾਇਰਡ ਜੱਜ ਨੇ, ਉਹ ਭਰਾ ਹੀ ਲੱਗਦੇ ਨੇ, ਉਹਨਾਂ ਨੇ ਪਿੱਛੇ ਜਦੋਂ ਇਹ ਬੰਦੀ ਸਿੰਘਾਂ ਦੀ ਗੱਲ ਚੱਲੀ ਸੀਗੀ, ਐਸਜੀਪੀਸੀ ਨੇ ਇੱਥੇ ਬੁਲਾਏ ਵੀ ਸੀਗੇ ਆਪਣੇ ਕੁਝ ਬੰਦਿਆਂ ਨੂੰ ਇੱਥੇ ਆਪਣੇ ਇਹਨਾਂ ਦੇ ਦਫ਼ਤਰ ਇੱਥੇ, ਤੇ ਉਹਨਾਂ ਨੇ ਉਹਨਾਂ ਨੇ ਹੀ ਲਿਖ ਕੇ ਭੇਜਿਆ ਸੀਗਾ ਕਿ ਠੀਕ ਹੈ ਪ੍ਰਦਰਸ਼ਨ ਕਰੋ, ਇਹ ਇਹ ਤੁਹਾਡਾ ਡੈਮੋਕ੍ਰੈਟਿਕ ਰਾਈਟ ਹੈ। ਬਟ ਮੇਰੇ ਮੇਰੇ ਹਿਸਾਬ ਨਾਲ ਦ ਮੋਰ ਇੰਪੋਰਟੈਂਟ ਥਿੰਗ ਹੈ, ਵਕੀਲ ਸਾਡੇ ਕੋਲ ਬੈਠੇ ਨੇ, ਜੱਜ ਸਾਡੇ ਕੋਲ ਬੈਠੇ ਨੇ, ਕਿ unfortunately we have to have to eventually ਸਾਨੂੰ ਜਸਟਿਸ ਜਿਹੜਾ ਹੈਗਾ ਸਾਡਾ ਸਿਰਫ ਤੇ ਸਿਰਫ ਕੋਰਟ ਹੀ ਦੇ ਸਕਦਾ ਹੈ ਸਾਨੂੰ। ਸੋ ਜਿਹੜਾ ਕੋਰਟ ਦਾ ਜਿਹੜਾ ਜਸਟਿਸ ਹੈ, ਉਹਦੇ ਨਾਲ ਨਾਲ ਪੀਪਲਸ ਪਾਵਰ ਜਿਹੜਾ ਹੈਗਾ, ਉਹ ਬੜਾ ਇੱਕ ਇੰਪੋਰਟੈਂਟ ਰੋਲ ਰੋਲ ਪਲੇ ਕਰਦਾ ਹੈ। ਆਪਾਂ ਇਸ ਪਾਸੇ ਤੁਰੀਏ ਤੇ ਹਿਊਮਨ ਰਾਈਟਸ ਨੂੰ ਆਪਾਂ ਆਪਾਂ ਇਹਨੂੰ ਅੱਗੇ ਵਧਾ ਕੇ ਤੇ ਤੇ ਤੋਰੀਏ। ਬਾਕੀ ਜਿਹੜੇ ਵੀ ਇੱਥੇ ਆਏ ਨੇ, ਮੈਂ ਉਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਤੇ ਇਸ ਇੱਕ ਅਹਿਮ ਦਿਹਾੜੇ ਤੇ ਆਪਣੀ ਹਾਜ਼ਰੀ ਪਾਈ ਹੈ, ਲੋਕਾਂ ਨੂੰ ਸੁਣਿਆ ਹੈ ਤੇ ਇਹਦੇ ਵਿੱਚ ਜਿਹੜੇ ਵਿਦਿਆਰਥੀ ਨੇ, ਉਹਨਾਂ ਨੇ ਵੀ ਆਪਣੀ ਡੈਫੀਨਿਟਲੀ ਨੌਲੇਜ ਨੂੰ ਵਧਾਇਆ ਹੋਏਗਾ। ਤੇ ਬੱਚਿਓ, ਤੁਸੀਂ ਹੀ ਅੱਗੇ ਜਿੱਦਾਂ ਹੈਗਾ ਆਪਣੀ ਨੌਲੇਜ ਨੂੰ ਵਧਾ ਕੇ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ। ਤੁਸੀਂ ਲਰਨ ਕਰ ਰਹੇ ਹੋ, ਅਸੀਂ ਵੀ ਸਾਰੇ ਇੱਥੇ ਸਿੱਖਦੇ ਹਾਂ ਦੂਜਿਆਂ ਦੀ ਗੱਲਾਂ ਨੂੰ ਸੁਣ ਕੇ ਕਿ ਕਿੱਦਾਂ ਗੱਲ ਵੱਧਦੀ ਹੈ ਤੇ ਆਪਣੀ ਵੀ ਨੌਲੇਜ ਵੱਧਦੀ ਹੈ। ਸੋ ਇੰਨਾ ਕੁ ਕਹਿੰਦਿਆਂ ਹੋਇਆਂ ਤੁਹਾਨੂੰ ਸਾਰਿਆਂ ਦਾ ਮੈਂ ਧੰਨਵਾਦ ਫਿਰ ਤੋਂ ਕਰਦਾ ਹਾਂ।